ਲੈ ਵੀ ਦੋਸਤੋ, ਜਦੋਂ ਆਪਾਂ ਘਰ ਪਾ ਲੈਂਦੇ ਸੀ, ਆਪਾਂ ਨੂੰ ਸਭ ਤੋਂ ਵੱਡੀ ਸਮੱਸਿਆ ਆਉਂਦੀ ਸੀ ਪਾਣੀ ਦੇ ਨਿਕਾਸ ਦੀ। ਜਾਂ ਆਪਾਂ ਪਿੰਡ ਦੇ ਵਿੱਚ ਰਹਿੰਦੇ ਆ, ਆਪਣੀਆਂ ਗਲੀਆਂ ਨਾਲੀਆਂ ਬੰਦ ਨੇ, ਜਾਂ ਆਪਾਂ ਪਿੰਡ ਦੇ ਕਿਸੇ ਕਾਰਨਰ ਤੇ ਰਹਿੰਦੇ ਆ, ਉਹਦੇ ਵਿੱਚ ਪਾਣੀ ਦਾ ਨਿਕਾਸ ਹੈ ਨਹੀਂ, ਤਾਂ ਤੁਹਾਡੇ ਲਈ ਕੰਮ ਦੀ ਵੀਡੀਓ ਲੈ ਕੇ ਆਏ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਡੇ ਪਾਣੀ ਦੇ ਨਿਕਾਸ ਦਾ ਅੱਜ ਹੱਲ ਕਰ ਦੇਣਾ। ਹੱਲ ਵੀ ਪੂਰੇ ਪ੍ਰੋਪਰ ਤੇ ਵਧੀਆ ਤਰੀਕੇ ਨਾਲ ਕਰਾਂਗੇ। ਬਾਕੀ ਸਾਰੀ ਗੱਲਬਾਤ ਆਪਾਂ ਜਿਹੜੇ ਇਹ ਬਾਈ ਇੱਥੇ ਕਾਰੀਗਰ ਨੇ ਉਹਨਾਂ ਨਾਲ ਕਰਦੇ ਆ। ਹੋਰ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਠੀਕ ਠਾਕ?
ਹਾਂਜੀ ਬਾਈ।
ਤੇ ਸਭ ਤੋਂ ਪਹਿਲਾਂ ਬਾਈ ਐਡਰੈਸ ਦੱਸ ਦਿਓ, ਆਪਾਂ ਕਿਹੜੀ ਜਗ੍ਹਾ ਤੇ ਖੜੇ ਆ?
ਐਡਰੈਸ ਬਈ ਪਿੰਡ ਹੈਗਾ ਕੋਟ ਧਰਮੋ, ਜ਼ਿਲ੍ਹਾ ਮਾਨਸਾ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਬਾਈ ਕਾਹਦਾ ਕੰਮ ਕਰਦੇ ਹੋ? ਮੈਂ ਜਿਵੇਂ ਕਿਹਾ ਵੀ ਜਿਹੜੇ ਭਰਾਵਾਂ ਨੂੰ ਜਿਵੇਂ ਘਰ ਪਾਲਿਆ, ਉਹਨਾਂ ਨੂੰ ਪਾਣੀ ਦੀ ਸਮੱਸਿਆ ਆਉਂਦੀ ਆ, ਪਾਣੀ ਆਪਣੇ ਗੇਟਾਂ ਮੂਹਰੇ ਖੜਦਾ ਤਾਂ ਬਿਮਾਰੀਆਂ ਦਾ ਕਾਰਨ ਹੀ ਬਣਦਾ, ਉਹਦੇ ਉੱਤੇ ਆ ਕੇ ਮੱਛਰ ਬਹਿੰਦਾਗਾ।
ਹਾਂਜੀ ਠੀਕ। ਹਾਂ ਵੀਰੇ। ਹਾਂਜੀ।
ਤੁਹਾਨੂੰ ਪਤਾ ਹੀ ਅੱਜ ਦੇ ਟਾਈਮ 'ਚ ਡੇਂਗੂ ਨਾਂ ਦੀ ਬਿਮਾਰੀ ਬਹੁਤ ਭੈੜੀ ਆ।
ਹਾਂ ਹਾਂ ਜੀ।
ਬਾਈ ਤੁਸੀਂ ਪਾਣੀ ਦਾ ਹੱਲ ਕਿਵੇਂ ਕਰਕੇ ਦਿੰਦੇ ਹੋ?
ਅਸੀਂ ਵੀਰੇ ਪੱਚੀ ਫੁੱਟ ਡੂੰਘਾ ਟੋਆ ਪੱਟਦੇ ਹਾਂ, ਉਹਦੇ ਵਿੱਚ ਆਹ ਰਿੰਗ ਡਾਲ ਪਾ ਕੇ।
ਠੀਕ ਹੈ। ਅੱਛਾ, ਜਿਹੜੇ ਇਹ ਰਿੰਗ ਤੁਸੀਂ ਬਣਾ ਰਹੇ ਹੋ, ਪੱਚੀ ਫੁੱਟ ਟੋਆ ਪੱਟ ਕੇ ਉਹਦੇ ਵਿੱਚ ਇਹ ਰਿੰਗ ਪਾ ਦੇਣੇ ਆ।
ਹਾਂ ਹਾਂ ਵੀਰੇ, ਟੋਆ ਪੱਟ ਕੇ ਵਿੱਚ। ਹਾਂਜੀ, ਉਸ ਤੋਂ ਬਾਅਦ ਉਹ ਪੱਕਾ ਹੋ ਜੂ ਵੀਰੇ।
ਹਾਂ,
ਆਪਾਂ ਨੂੰ ਜਿਵੇਂ ਕਿ ਪਹਿਲਾਂ ਹੁਣ ਕੱਚੀਆਂ ਖੂਹੀਆਂ ਹੁੰਦੀਆਂ ਸੀ, ਉਹ ਭਰ ਜਾਂਦੀਆਂ ਸੀ, ਹੋਰ ਥਾਂ ਤੇ ਪਟਾਉਣੀ ਪੈਂਦੀ ਸੀ, ਉਹ ਉਹ ਕੰਮ ਗਿਆ ਹੁਣ।
ਠੀਕ ਹੈ। ਹਾਂ ਹਾਂ, ਠੀਕ ਹੈ। ਹਾਂ,
ਹੁਣ ਜਿਵੇਂ ਆਪਾਂ ਇਹ ਇੱਕ ਥਾਂ ਤੇ ਲਾ ਕੇ ਦੂਰੀ ਵਾਰ ਆਪਾਂ ਨੂੰ ਪਟਾਉਣ ਦੀ ਲੋੜ ਨਹੀਂ ਹੈਗੀ।
ਅੱਛਾ, ਇੱਕ ਟੋਆ ਇੱਕ ਵਾਰੀ ਪਟਾਉਣ ਦੀ ਲੋੜ ਆ।
ਹਾਂਜੀ। ਹਾਂਜੀ ਹਾਂ।
ਕਿੰਨੀ ਐਵਰੇਜ ਕੱਢ ਜਾਂਦਾ ਇਹ ਟੋਆ?
ਇਹ ਬਈ ਦਸ ਤੋਂ ਬਾਰਾਂ ਸਾਲ ਤਾਂ ਭਰਦਾ ਨਹੀਂ ਹੈਗਾ।
ਇੱਕ ਟੋਆ?
ਹਾਂਜੀ, ਉਸ ਤੋਂ ਬਾਅਦ ਜੇ ਭਰ ਜਾਂਦਾ ਇਹ ਖਾਲੀ ਹੋ ਜਾਂਦਾ ਵੀਰੇ।
ਹਾਂ, ਖਾਲੀ ਹੋ ਜਾਂਦਾ। ਵੀ ਆਪਾਂ ਨੂੰ ਜਿਵੇਂ ਆਪਾਂ ਅੱਗੇ ਖੂਹੀਆਂ ਪਟਾ ਲੈਂਦੇ ਸੀ, ਉਹਨਾਂ ਦੀਆਂ ਢਿੱਗਾਂ ਡਿੱਗ ਪੈਂਦੀਆਂ ਸੀ, ਵੀ ਹੁਣ ਇਹ ਆਸੇ-ਪਾਸੇ ਡਿੱਗਦਾ ਨਹੀਂ ਇਹਨਾਂ ਦੇ, ਕਿਉਂਕਿ ਕੜੇ ਪੈ ਜਾਣਗੇ।
ਹਾਂਜੀ। ਹਾਂ ਹਾਂ ਵੀਰੇ। ਨਹੀਂ ਡਿੱਗਦਾ ਨਹੀਂ ਇਹ, ਕੜੇ ਪੈ ਕੇ ਪੱਕਾ ਹੋ ਜਾਂਦਾ ਬਈ ਟੋਆ।
ਠੀਕ ਹੈ।
ਹਾਂਜੀ।
ਤੇ ਅੱਜ ਆਪਾਂ ਉਧਰ ਨਾਲੇ ਗੱਲਬਾਤ ਕਰਦੇ ਹਾਂ। ਤੇ ਬਾਈ ਸਕਰੀਨ ਦੇ ਉੱਤੇ ਬਾਈ ਹੁਣੀ ਦਾ ਨੰਬਰ ਚੱਲ ਰਿਹਾ, ਕਿੱਥੋਂ ਕਿੱਥੋਂ ਤੱਕ ਇਹ ਆਪਾਂ ਪ੍ਰਬੰਧ ਪਹੁੰਚਾ ਦਾਂਗੇ
ਹਾਂਜੀ। ਇਹ ਬਈ ਆਲ ਇੰਡੀਆ ਪਾ ਦਾਂਗੇ ਅਸੀਂ।
ਆਲ ਪੰਜਾਬ ਦੇ ਵਿੱਚ?
ਹਾਂ, ਆਲ ਪੰਜਾਬ ਦੇ ਵਿੱਚ।
ਬਾਈ ਤੁਸੀਂ ਸਿਰਫ ਬਾਈ ਕਹਿੰਦਾ ਸਾਨੂੰ ਆਰਡਰ ਕਰਨਾ, ਪਹੁੰਚਣ ਦੀ ਤੇ ਪਹੁੰਚਾਉਣ ਦੀ ਸਾਡੀ ਜ਼ਿੰਮੇਵਾਰੀ ਹੈ।
ਹਾਂਜੀ।
ਕੈਮਰਾਮੈਨ ਨੂੰ ਕਹਿਣਾ ਚਾਹੁੰਦਾ, ਇੱਧਰ ਗੱਡੀ ਖੜੀ ਆ ਬਾਈ ਹੁਣੀਆਂ ਦੀ।
ਹਾਂਜੀ।
ਤੇ ਰੇਟ ਕੀ ਰਹਿਣ ਵਾਲਾ ਬਾਈ ਇਹਦਾ?
ਰੇਟ ਬਈ ਪੱਚੀ ਫੁੱਟ ਦਾ ਬਾਰਾਂ ਹਜ਼ਾਰ ਰੁਪਈਆ, ਬਾਕੀ ਟਰਾਂਸਪੋਰਟ ਖਰਚਾ ਅੱਡ ਹੁੰਦਾ।
ਠੀਕ ਹੈ। ਤੇ ਬਾਰਾਂ ਹਜ਼ਾਰ ਦੇ ਵਿੱਚ ਕਿੰਨੇ ਕਿਲੋਮੀਟਰ ਏਰੀਏ ਵਿੱਚ ਪਾਉਣੇ ਹੋ?
ਹਾਂਜੀ। ਇਹ ਬਈ ਪੰਜਾਹ ਕਿਲੋਮੀਟਰ ਏਰੀਏ 'ਚ ਕੋਈ ਕਿਰਾਇਆ ਨਹੀਂ ਹੈਗਾ।
ਠੀਕ ਹੈ, ਠੀਕ ਹੈ,
ਹਾਂਜੀ, ਕੋਟ ਧਰਮੂ ਤੋਂ ਲੈ ਕੇ ਪੰਜਾਹ ਕਿਲੋਮੀਟਰ ਤੱਕ ਕੋਈ ਕਿਰਾਇਆ ਨਹੀਂ, ਉਦੋਂ ਬਾਅਦ ਕਿਰਾਇਆ ਲੱਗਦਾ।
ਠੀਕ ਹੈ। ਬਾਈ ਦਾ ਕਹਿਣ ਦਾ ਮਤਲਬ ਆ ਵੀ ਜਿਹੜਾ ਕੰਮ ਅਸੀਂ ਗੱਡੀ ਦੀ ਵਿੱਚ ਹੀ ਲੇਬਰ ਪੰਜਾਹ ਕਿਲੋਮੀਟਰ ਤੇ ਸਾਰਾ ਇਹ ਸਿਸਟਮ ਜਿਹੜਾ ਇਹਨਾਂ ਦਾ ਲੱਗਦਾ, ਟੋਆ ਵੀ ਇਹ ਬਲ ਕੇ ਆਪ ਪੱਟਣਗੇ, ਨਾਲੇ ਕੜੇ ਪਾਉਣਗੇ, ਨਾਲੇ ਢੱਕਣ ਲਾਉਣਗੇ, ਨਾਲੇ ਗੱਡੀ 'ਚ ਲੈ ਕੇ ਆਉਣਗੇ।
ਹਾਂਜੀ।
ਸਿਰਫ ਬਾਰਾਂ ਹਜ਼ਾਰ ਰੁਪਏ ਦੇ ਵਿੱਚ ਪੰਜਾਹ ਕਿਲੋਮੀਟਰ ਏਰੀਆ ਵਿੱਚ ਸਿਰਫ ਤੁਸੀਂ ਚਾਹ ਪਿਆਉਣੀ ਆ, ਬਾਕੀ ਬਾਈ ਹੁਣੀ ਦੀ ਜ਼ਿੰਮੇਵਾਰੀ ਆ, ਲਾ ਕੇ ਆਉਣਗੇ।
ਹਾਂਜੀ।
ਤਸੱਲੀ ਬਖਸ਼ ਕੰਮ ਪੂਰਾ ਪੂਰਾ।
ਹਾਂ ਬਈ, ਤਸੱਲੀ ਗਾਰੰਟੀ ਦਾ। ਹਾਂ ਬਈ। ਹਾਂਜੀ।
ਨੰਬਰ ਮੈਂ ਦੁਬਾਰੇ ਫੇਰ ਕਹਿ ਦਿੰਦਾ, ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ। ਹੁਣ ਮਟੀਰੀਅਲ ਕਿੰਨੀ ਨਿਗਾਹ ਮਰਵਾ ਦਈਏ ਬਾਈ, ਮੈਨੂੰ ਐਂ ਦੱਸ ਦੇ, ਮਟੀਰੀਅਲ ਤਾਂ ਨਹੀਂ ਮਾੜਾ ਪਾਉਂਦੇ?
ਦੇਖ ਲਓ। ਹਾਂਜੀ। ਨਾ ਵੀਰੇ, ਮਟੀਰੀਅਲ।
ਹੋਰ ਕਿਤੇ ਜਦੋਂ ਤੁਸੀਂ ਆ ਕੜੇ ਜੇ ਪਾਉਂਦੇ ਹੋ, ਰੂਥੀ ਨਾ ਝੁਰ ਜਾਣ ਉਹ?
ਹਾਂਜੀ। ਨਹੀਂ ਵੀਰੇ, ਸਾਡੀ ਗਾਰੰਟੀ ਹੈ ਵੀਰੇ ਟੱਗ ਦੀ।
ਪੂਰੀ ਫੁੱਲ? ਲੈ ਵੀ ਮਿੱਤਰੋ, ਬਾਈ ਹੁਣੇ ਨੇ ਗਾਰੰਟੀ ਪੂਰੀ ਫੁੱਲ ਲੈਤੀ ਆ, ਕਹਿੰਦੇ ਵੀ ਸਾਡੇ ਜਿਹੜਾ ਅਸੀਂ ਮਟੀਰੀਅਲ ਪਾਉਣੇ ਆ ਪੂਰਾ ਵਧੀਆ।
ਹਾਂਜੀ, ਗਾਰੰਟੀ। ਹਾਂਜੀ।
ਹੁਣ ਮਾਲ ਕਿੰਨੀ ਨਿਗਾਹ ਮਰਵਾ ਦੇ, ਆ ਕੰਡੈਂਸਰ ਪਾਉਂਦੇ ਨੇ। ਤੇ ਬਾਕੀ ਮੈਂ ਵੀ ਦੇਖਦਾਗਾ, ਜਦੋਂ ਕਿਤੇ ਅਸੀਂ ਦੇਖਦੇ ਆ ਵੀਡੀਓ ਕਰਨ ਜਾਂਦੇ ਹੈਗੇ ਤਾਂ ਜਿਹੜਾ ਸਾਰਾ ਮਾਲ ਹੁੰਦਾ ਉਹ ਬਰੀਕ ਬਜਰੀ ਦਾ ਹੁੰਦਾ।
ਹਾਂਜੀ।
ਬਾਈ ਹੁਣੀ ਮੋਟੀ ਬਜਰੀ ਪਾਉਂਦੇ ਨੇ ਵੀ ਜਿਹਦੇ ਨਾਲ ਇਹਦੀ ਐ ਮਜ਼ਬੂਤੀ ਆ ਉਹ ਟਾਈਟ ਹੋ ਜਾਂਦੀ ਆ ਵੀ ਟੁੱਟਣ ਟੁੱਟਦੀ ਨਹੀਂ, ਹਨਾ?
ਉਹ ਤਾਰ ਪਾਉਣੇ ਵੀਰੇ।
ਤਾਰ ਵੀ ਉਹ ਪਈ ਆ, ਉਹ ਪਾਉਂਦੇ ਨੇ।
ਹਾਂਜੀ।
ਸੀਮੈਂਟ ਕਿਹੜਾ ਵਰਤਦੇ ਹੋ?
ਸੀਮੈਂਟ ਵੀਰੇ ਜੰਗ ਰੋਧਕ ਲਾਉਣੇ ਆ।
ਜੰਗ ਰੋਧਕ, ਠੀਕ ਆ, ਕਿਉਂਕਿ ਇਹਨੇ ਧਰਤੀ ਦੇ ਵਿੱਚ ਰਹਿਣਾ, ਹਨਾ?
ਹਾਂਜੀ। ਹਾਂ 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 ਵੀਰੇ।
ਤੇ ਬਾਈ ਇੱਕ ਨੰਬਰ ਦਾ ਕੰਮ ਕਰਦੇ ਨੇ।
ਹਾਂਜੀ।
ਬਾਕੀ ਬਾਈ ਹੁਣੇ ਦਾ ਇੱਥੇ ਪ੍ਰਬੰਧ ਹੈਗਾ, ਮਾਨਸਾ ਤੋਂ ਲੈ ਕੇ, ਮਾਨਸਾ ਤੋਂ ਜਦੋਂ ਆਪਾਂ ਸਰਦੂਲਗੜ੍ਹ ਰੋਡ ਤੇ ਆਉਣਾ, ਕੋਟ ਧਰਮੂ ਪਿੰਡ ਆ ਬਾਈ ਹੁਣੇ ਦੇ ਉੱਥੇ ਕੰਮ ਆ।
ਹਾਂਜੀ।
ਚਲੋ ਕੰਮ ਦਾ ਕਿਤੇ ਵੀ ਹੋਵੇ, ਬਾਈ ਕਹਿੰਦੇ ਸਾਨੂੰ ਫੋਨ ਕਰਨਾ, ਪੰਜਾਬ ਦੇ ਵਿੱਚ ਅਸੀਂ ਗੱਡੀ ਲੈ ਕੇ ਸਮਾਨ ਲੱਦ ਕੇ ਆਪੇ ਉੱਪੜਾਂਗੇ।
ਹਾਂਜੀ।
ਬਾਕੀ ਤੁਸੀਂ ਬਾਈ ਹੁਣੇ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਹੋ। ਇੱਧਰ ਬਾਈ ਹੁਣੇ ਦਾ ਕੈਮਰਾ ਤੇ ਆਹ ਬਾਈ ਹੁਣੇ ਦਾ ਪੋਸਟਰ ਲਾਇਆ ਹੋਇਆ ਹੈਗਾ। ਤੇ ਕੈਮਰਾਮੈਨ ਨੂੰ ਕਹਿਣਾ ਚਾਹਣਾ, ਲੱਕੜ ਦੇ ਜਿਹੜੇ ਬਾਈ ਖੇਤਾਂ ਦੇ ਆਲੇ ਦੁਆਲੇ ਪਾਵੇ ਲੱਗਦੇ ਹੁੰਦੇ ਨੇ, ਉਹ ਵੀ ਬਣਾਉਣੇ ਹੋ?
ਹਾਂ ਹਾਂ ਵੀਰੇ, ਖੰਭੇ ਵੀ ਬਣਾਉਣੇ ਵੀਰੇ। ਹਾਂ।
ਖੰਭੇ ਵੀ ਬਣਾਉਂਦੇ ਨੇ। ਤੇ ਹੋਰ ਜਿਹੜੇ ਨੱਕੇ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ, ਜ਼ਿਮੀਦਾਰ ਭਰਾ ਨੱਕੇ ਲਾਉਂਦੇ ਨੇ, ਉਹ ਵੀ ਬਾਈ ਹੁਣੀ ਬਣਾ ਕੇ ਇਹਨਾਂ ਨੂੰ ਆਰਡਰ ਦੇ ਸਕਦੇ ਹੋ।
ਹਾਂਜੀ।
ਕਿੰਨੇ ਬਾਈ ਕਿੰਨੇ ਦਾ, ਉਹ ਵੀ ਬਾਈ ਹੁਣੀ ਬਣਾ ਕੇ ਲਾ ਕੇ ਆਉਣਗੇ ਤੁਹਾਡੇ।
ਨੱਕੇ ਬਣਾ।
ਗਮਲੇ ਵੀ ਬਣਾਉਂਦੇ ਨੇ। ਤੇ ਆਹ ਕੰਮ ਤਾਂ ਹੈਗਾ ਜਿਹੜਾ ਆਪਾਂ ਖੂਹੀਆਂ ਦਾ ਕੰਮ ਕੀਤਾ ਸੀ, ਉਹਨਾਂ ਦੇ ਢੱਕਣ ਵੀ ਯਾਰ ਟੋਟਲੀ ਕੰਮ ਤੁਹਾਨੂੰ ਕੰਪਲੀਟ ਕਰਕੇ ਦੇਣਗੇ। ਤੇ ਬਾਈ ਹੋਰ ਕੀ ਕਹਿਣਾ ਚਾਹਣਾ?
ਹੋਰ ਵੀਰੇ ਬਾਈ ਸਾਨੂੰ ਸੱਦੋ, ਅਸੀਂ ਜਿੱਥੇ ਵੀ ਪਾਣੀ ਦਾ ਕੋਈ ਹੱਲ ਨਹੀਂ ਹੈਗਾ ਉੱਥੇ ਅਸੀਂ ਪਾਣੀ ਦਾ ਹੱਲ ਕਰਦੇ ਹਾਂ।
ਹਾਂ, ਕਰਕੇ ਜਾਵਾਂਗੇ ਤਸੱਲੀ ਬਖਸ਼।
ਹਾਂਜੀ, ਤਸੱਲੀ ਬਸ।
ਤੇ ਲੈ ਵੀ ਦਰਸ਼ਕੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਨਾਲੇ ਤਾਂ ਹੋ ਜੂ ਭਰਾ ਭਰਾਵਾਂ ਦੀ ਮਦਦ, ਕਿਉਂਕਿ ਨਵਾਂ ਕੰਮ ਹੈ, ਇਹਨਾਂ ਦਾ ਕੰਮ ਚੱਲ ਪੂ।
ਹਾਂਜੀ।
ਸਭ ਤੋਂ ਵੱਡਾ ਹੱਲ ਤੁਹਾਡਾ ਹੋਊ। ਤੁਹਾਡਾ ਹੱਲ ਕਿਵੇਂ ਹੋਊ? ਤੁਹਾਡੇ ਪਾਣੀ ਦਾ ਨਿਕਾਸ ਹੋਣ ਲੱਗ ਜੂ। ਬਾਈ ਹੁਣੀ ਕਹਿੰਦੇ ਇੱਕ ਵਾਰੀ ਖੂਹੀ ਪੱਟ ਦੀ ਬਾਰਾਂ ਸਾਲ ਦਾ ਝਾਕਣ ਦੀ ਲੋੜ ਨਹੀਂ, ਬਾਰਾਂ ਸਾਲਾਂ ਬਾਅਦ ਭਰ ਗਈ ਉਹਨੂੰ ਸਾਫ਼ ਕਰਾ ਲਓ, ਫਿਰ ਫਿਰ ਬਾਰਾਂ ਸਾਲ ਮੌਜ ਕਰਿਓ।
ਉਦੋਂ ਬਾਅਦ ਖਾਲੀ ਹੋ ਜਾਊ। ਹਾਂਜੀ।
ਤੇ ਲੈ ਵੀ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜਾ ਲੋੜਵੰਦ ਇਹ ਖੂਹੀ ਜਿਹਨੇ ਪਟਾਉਣੀ ਆ, ਬਾਈ ਹੁਣੀ ਨੂੰ ਕੰਟੈਕਟ ਕਰ ਲਓ। ਧੰਨਵਾਦ।